ਤੋਂ ਦੋ ਮਹੀਆਂ ਦਿਖਾਉਣ ਲੱਗੇ ਆ। ਆਹ ਦੂ ਤੀਜੇ ਸੂਏ ਮਹਿ ਆ ਦੋਸਤੋ। ਦੇਖੋ ਦੋਸਤੋ, ਚੱਲਣ ਚਲਾਣ ਦੇਖੋ ਮਹਿ ਦਾ ਦੋਸਤੋ। ਅੰਗਾਂ ਪੈਰਾਂ ਦੀ ਸਾਫ ਸੁਥਰੀ ਮਹਿ ਆ ਦੋਸਤੋ, ਦੁੱਧ ਵਾਲੀ। ਲੈ ਭਾਂਡਾ ਦੇਖ ਲਓ ਦੋਸਤੋ ਚੰਗੀ ਤਰ੍ਹਾਂ, ਅਡਰ ਝੋਟੀ ਦਾ। ਲੈ ਦੋਸਤੋ, ਮੁੱਠੀ ਵਾਲਾ ਥਣ ਲੱਗਿਆ ਤੇ ਭਾਂਡੇ ਦੀ ਕੁਆਲਿਟੀ ਤੁਸੀਂ ਦੇਖ ਲਓ ਦੋਸਤੋ। ਇਸ ਟਾਈਪ ਦਾ ਅਡਰ ਬਣਦਾ। ਉੱਪਰੋਂ ਦੇਖ ਲਓ, ਐਨ ਲੈਂਥ ਦੇਖ ਲਓ, ਲੰਬੀ ਮਹਿ, ਪੂਰੀ ਲੰਬੀ ਤੇ ਉੱਚੇ ਕੱਦ ਵਾਲੀ ਮਹਿ ਆ ਦੋਸਤੋ। ਲੈ ਬਲੀ, ਦੱਸੀ ਬਈ ਇਹਦਾ ਕੀ ਮੁੱਲ ਹੈ ਇਹਦਾ?
ਇਹਦਾ ਇੱਕ ਪੱਚੀ ਹੈ ਜੀ।
ਇੱਕ ਪੱਚੀ। ਤੇ ਬੱਲੀ ਦੇਣੀ ਕਿੰਨੇ ਦੀ ਆ ਇਹ?
ਇੱਕ ਵੀਹ ਦੀ ਛੱਡ ਦਾਂਗੇ।
ਇੱਕ ਵੀਹ ਦੀ। ਤੇ ਹੋਰ ਕੋਈ ਵਿੱਚੋਂ ਬਾਅਦ ਘੱਟ ਕੋਈ ਲੈਸ
ਬਸ ਮੌਕਾ ਵਿਚਾਰ ਕਰਾਂਗੇ।
ਦੇਂਗਾ? ਇੱਕ ਪੰਦਰਾਂ ਦੀ?
ਹੈ ਆਹ ਮੌਕਾ ਵਿਚਾਰਾਂਗੇ।
ਇੱਕ ਪੰਦਰਾਂ ਦੀ। ਲੈ ਵੀ ਦੋਸਤੋ, ਬਾਈ ਕਹਿੰਦਾ ਇੱਕ ਪੰਦਰਾਂ ਪੰਦਰਾਂ ਦੀ ਛੱਡ ਹੀ ਦੇਵਾਂਗੇ। ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਇਸ ਟਾਈਮ ਚੌਦਾਂ ਕਿਲੋ ਤਿਆਰ ਹੈ ਵੀਰੇ।
ਚੌਦਾਂ ਕਿੱਲੋ ਸੁਦੇ ਬੱਚਾ, ਚੌਦਾਂ ਕਿੱਲੋ।
ਹਾਂ ਸਰ।
ਤੇ ਕੈ ਦਿਨਾਂ ਦੀ ਸੂਈ ਹੈ?
ਇਹ ਨੌ ਤਰੀਕ ਦੀ ਸੂਈ ਹੈ, ਸੋਲ੍ਹਵਾਂ ਦਿਨ
ਨੌ ਤਰੀਕ ਦੀ ਸੂਈ, ਅੱਜ ਸੋਲ੍ਹਵਾਂ ਦਿਨ ਹੋ ਗਿਆ। ਲੈ ਦੋਸਤੋ, ਸੋਲਾਂ ਦਿਨ ਹੋ ਗਏ ਅੱਜ ਸੂਈ ਨੂੰ।
ਮਗਰ ਮਗਰ
ਲੰਮੀ ਸਾਫ ਸੁਥਰੀ ਮਹਿ ਆ ਦੁੱਧ ਵਾਲੀ। ਬਾਈ ਕਹਿੰਦਾ ਚੌਦਾਂ ਲੀਟਰ ਦੁੱਧ ਹੈ। ਦੋ ਡੰਗ, ਇੱਕ ਡੰਗ, ਤਿੰਨ ਡੰਗ ਚੋ ਕੇ ਲਿਜਾ ਸਕਦਾ ਬੰਦਾ। ਕਿਸੇ ਜ਼ਿਮੀਂਦਾਰ ਭਰਾ ਨੂੰ ਦੁੱਧ ਵਾਲੀ ਮਹਿ ਚਾਹੀਦੀ ਹੋਵੇ ਨਾ, ਸਾਫ ਸੁਥਰੀ ਲੰਮੀ ਤੇ ਭਾਂਡੇ ਵਾਲੀ ਮਹਿ ਆ ਦੋਸਤੋ।
ਘਰੇ ਦੁੱਧ ਲੈਣ ਡੱਬੇ ਮਾਰ ਕੇ
ਕੱਲਾ ਕੱਲਾ ਥਣ ਹੈ ਦੋਸਤੋ। ਤੇ ਮਗਰ ਕੀ ਹੈ ਇਹਦੇ?
ਕੱਟੀ ਹੈ ਜੀ।
ਕੱਟੀ। ਲੈ ਦੋਸਤੋ, ਇੱਕ ਇਹਦੇ ਮਗਰ ਕੱਟੀ ਹੈ ਤੇ ਇੱਕ ਆਹ ਖੜੀ ਹੈ ਦੂਜੇ ਸੂਏ ਵਾਲੀ ਦੋਸਤੋ।
ਇਹ ਵੀ ਆ ਜੀ।
ਲੈ ਦੇਖੋ ਦੋਸਤੋ, ਇਹ ਵੀ ਥਣ ਦੀ ਥੱਲੋਂ ਸਾਫ ਸੁਥਰੀ ਹੈ ਥਣਾਂ ਦੀ ਦੋਸਤੋ। ਲੈ ਲੈ ਤੋਰ ਵੀ ਇਹਨੂੰ ਵੀ ਤੋਰ, ਤੂੰ ਤੋਰ ਦੇ ਚਾਚਾ, ਲੈ ਤੋਰ। ਲੈ ਦੋਸਤੋ, ਦੂਜੇ ਸੂਏ ਝੋਟੀ ਹੈ ਇਹ ਵੀ, ਥਣਾਂ ਥੁਣਾ ਦੀ ਚੰਗੀ ਹੈ ਦੋਸਤੋ। ਲੈ ਦੇਖੋ ਦੋਸਤੋ, ਚੱਲ ਚੱਲ ਲੰਮੀ ਲੈ ਜਾ, ਮੋੜ ਲੈ ਦੇ। ਲੈ ਦੋਸਤੋ, ਦੇਖੋ ਧਿਆਨ ਨਾਲ। ਅਡਰ ਤਾਂ ਬੱਲੀ ਇਹ ਵੀ ਚੰਗਾ ਬਣਾਉਂਦੀ ਹੈ।
ਹਾਂਜੀ, ਦਵਾਈ ਦੀ ਚਿੱਟੀ ਹੈ ਜੀ।
ਲੈ ਵੀ ਦੋਸਤੋ, ਦੇਖੋ ਥੱਲੋਂ ਕੱਲਾ ਕੱਲਾ ਥਣ ਹੈ, ਚਵਾਈ ਦੀ ਵੀ ਸਾਫ਼ ਹੈ ਦੋਸਤੋ। ਕੀ ਮੁੱਲ ਹੈ ਬੱਲੀ ਇਹਦਾ?
ਇਹਦਾ ਮੁੱਲ ਤਾਂ ਲੱਖ ਮੰਗਦੇ, ਉਹ ਛੱਡ ਦਾਂਗੇ ਪਚਾਨਵੇਂ ਜੀ।
ਪਚਾਨਵੇਂ ਦੀ। ਕੋਈ ਹੋਰ ਵਿੱਚੋਂ?
ਉਹ ਵੀ ਮੌਕਾ ਵਿਚਾਰਿਆ ਜਾਊਗਾ ਤੇ ਭਾਈ ਆ ਗਏ।
ਲੈ ਦੋਸਤੋ, ਬਾਈ ਕਹਿੰਦਾ ਮੁੱਲ ਲੱਖ ਹੈ, ਪਚਾਨਵੇਂ ਦੀ ਦੇ ਦਾਂਗੇ ਤੇ ਮਾਣ ਤਾਨ ਵੀ ਕਰ ਦਾਂਗੇ। ਤੇ ਸੂਈ ਨੂੰ ਇਹਨੂੰ ਕੈ ਦਿਨ ਹੋ ਗਏ?
ਇਹ ਨੌ ਤਰੀਕ ਦੀ ਸੂਈ, ਉਹਦੀ ਇਕੱਠੀ ਸੂਈ ਹੈ।
ਇੱਕੇ ਦਿਨ ਦੀਆਂ ਸੂਈਆਂ ਹੋਈਆਂ।
ਹਾਂ, ਉਹ ਤੜਕੇ ਸੂਪੀ ਸੀ, ਹੱਥ ਨਹੀਂ ਸੂਪੀ।
ਠੀਕ ਹੈ। ਲੈ ਦੋਸਤੋ, ਇੱਕੇ ਦਿਨ ਦੀਆਂ ਸੂਈਆਂ ਹੋਈਆਂ, ਸੋਲਾਂ ਦਿਨ ਹੀ ਮੰਨ ਲਓ ਇਹਨੂੰ ਹੋ ਗਏ।
ਇਹਦੇ ਮਗਰ ਵੀ ਕੱਟੀ ਹੈ। ਹਾਂ, ਇਹਦੇ ਮਗਰ ਵੀ ਕੱਟੀ ਹੈ।
ਅੱਛਾ, ਇੱਕੇ ਦਿਨ ਦੀਆਂ ਸੂਈਆਂ। ਲੈ ਸੋਲਾਂ ਦਿਨ ਹੋ ਗਏ ਦੋਸਤੋ ਸੂਈ ਨੂੰ। ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਦੇ ਥੱਲੇ ਗਿਆਰਾਂ ਕਿਲੋ ਤਿਆਰ ਹੈ ਇਸ ਟਾਈਮ।
ਗਿਆਰਾਂ। ਚਵਾ ਦੋਗੇ ਜੇ ਕੋਈ ਦੋ ਡੰਗ ਤਿੰਨ ਡੰਗ ਚੋਂਦਾ?
ਹਾਂ, ਤੋਂ ਆ ਜਮਾ ਡੱਬੇ ਡੱਬੇ ਡੱਬੇ
ਤੇ ਮਗਰ ਕੀ ਹੈ ਇਹਦੇ?
ਕੱਟੀ ਹੈ ਇਹਦੀ।
ਕੱਟੀ। ਲੈ ਦੋਸਤੋ, ਮਗਰ ਕੱਟੀ ਹੈ ਤੇ ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਦੇ ਆ। ਆਹ ਦੂਜੇ ਸੂਏ ਝੋਟੀ ਹੈ ਤੇ ਇਹਦੀ ਆਹ ਵਾਲੀ ਕੱਟੀ ਹੈ ਦੋਸਤੋ, ਇਹਦੀ ਹੈ। ਤੇ ਜਿਹੜੀ ਤੀਜੇ ਸੂਏ ਵਾਲੀ ਹੈ, ਉਹਦੀ ਆਹ ਕੱਟੀ ਹੈ ਦੋਸਤੋ।
ਉਹਦੀ ਆ ਕੱਟੀ ਹੈ।
ਜਿਹੜੀ ਉਹ ਵਾਲੀ ਮੈਂਹ ਆ ਦੋਸਤੋ, ਮੈਂਹ ਚੰਗੀ ਆ ਦੋਸਤੋ ਇਹ ਵੀ। ਇਹ ਚੌਦਾਂ ਲੀਟਰ ਦੁੱਧ ਹੈ ਇਹਦੇ ਥੱਲੇ ਚੌਦਾਂ, ਤੇ ਉਹਦੇ ਥੱਲੇ ਦੋਸਤੋ ਗਿਆਰਾਂ ਲੀਟਰ।
ਹੋਰ ਵਧਣ ਦੀ ਆਸ ਹੈ ਜੀ, ਕਿਲੋ ਦੋ ਕਿਲੋ ਹੋਰ ਵੱਧ ਸਕਦੀ ਹੈ ਸੇਵਾ ਨਾਲ।
ਹਾਂ, ਬਾਕੀ ਦੋਸਤੋ ਸੇਵਾ ਦਾ, ਪਰ ਪ੍ਰੋਪਰ ਦੁੱਧ ਤੇ ਮੈਂਹ ਆ ਚੁੱਕੀ ਹੈ ਤੇ ਇਹ ਵੀ ਦੋਸਤੋ ਗਿਆਰਾਂ ਕਿਲੋ ਤੇ ਚੱਲ ਰਹੀ ਹੈ ਦੂਜੇ ਸੂਏ।
ਚੋਣ ਚੋਣ ਬਹੁਤ ਤਗੜਾ ਲੱਗਿਆ।
ਨੰਬਰ ਕਿੰਨਾ ਬੱਲੀ ਤੇਰਾ?
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ ਸਤਾਸੀ।
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ। ਦੁਬਾਰੇ ਬੋਲੀ।
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ।
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ। ਲੈ ਦੋਸਤੋ, ਆਹ ਮੱਝਾਂ ਨੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਪਿੰਡ ਕੋਟ ਧਰਮੂ ਦੋਸਤੋ।
ਐਂ ਤਾਂ ਦਸ ਸਾਲ ਦਾ ਬੱਚਾ ਬਾਅਦ ਇਹ
ਲੈ ਦੋਸਤੋ, ਪਿੰਡ ਕੋਟ ਧਰਮੂ ਆਹ ਫੋਨ ਨੰਬਰ ਆਪਾਂ ਦਿੱਤਾ ਬਾਈ ਦਾ, ਕਨੈਕਟ ਕਰ ਲਿਓ।
ਐਂ ਤਾਂ ਕਹਿੰਦਾ ਕੋਈ ਦਸ ਸਾਲ ਦਾ ਬੱਚਾ ਵਾ, ਦਸ ਸਾਲ ਦਾ ਬੱਚਾ ਵੀ ਚੋਈ।
ਠੀਕ ਹੈ, ਇੰਨੀ ਪੋਲੀ ਹੈ ਚਵਾਈ ਦੀ। ਲੈ ਦੋਸਤੋ, ਬਾਈ ਕਹਿੰਦਾ ਦੂਜੇ ਸੂਏ ਝੋਟੀਆਂ ਫੁੱਲ ਚਵਾਈ ਦੀ ਪੋਲੀ ਹੈ ਤੇ ਕਨੈਕਟ ਕਰ ਲਿਓ ਬਾਈ ਨਾਲ, ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਲਾ ਦਾਂਗੇ।
ਮੋਟੀਆਂ ਧਾਰਾਂ।
ਧੰਨਵਾਦ।